ਚਾਰ ਤਰ੍ਹਾਂ ਦਾ ਪਿਆਰ ਏ ਗੁਰੂ ਨਾਲ। ਝਾਤੀ ਪਾਇਓ, ਅਸੀਂ ਚਾਰਾਂ ਚੋਂ ਕਿਹੜੀ ਗਿਣਤੀ ਚ ਆਂ? ਇਹ ਮਹਾਂਪੁਰਸ਼ਾਂ ਨੇ ਗਿਣਿਆ। ਇੱਕ ਹੈ ਜੀ ਅਹੁਦਾ ਪਿਆਰ, ਧਿਆਨ ਦੇਣਾ। ਇਹਨੂੰ ਮਹਾਂਪੁਰਸ਼ ਠੇਠ ਪੰਜਾਬੀ 'ਚ ਇਹ ਵੀ ਕਹਿੰਦੇ ਸੀ ਪ੍ਰਧਾਨਗੀ ਪਿਆਰ, ਧਿਆਨ ਦੇਣਾ। ਆਖੋ ਸਤਨਾਮ। ਤੇ ਆਮ ਲਫ਼ਜ਼ਾਂ ਚ ਆਉਂਦਾ ਅਹੁਦਾ ਪਿਆਰ। ਕਈ ਕੇਵਲ ਗੁਰੂ ਨਾਲ ਪਿਆਰ ਕਰਦੇ ਨੇ, ਅਹੁਦਾ ਪਿਆਰ। ਜਦ ਤੱਕ ਤੇ ਕਿਸੇ ਗੁਰਦੁਆਰੇ 'ਚ, ਸੁਸਾਇਟੀ 'ਚ ਕੋਈ ਅਹੁਦਾ ਮਿਲਿਆ ਰਹੇਗਾ, ਤਦ ਤੱਕ ਤੇ ਆਉਂਦੇ ਰਹਿਣਗੇ। ਜੇ ਅਹੁਦਾ ਨਹੀਂ ਤੇ ਫਿਰ ਆਉਣਾ ਹੀ ਨਹੀਂ। ਆਖੋ ਸਤਨਾਮ। ਇਹਨੂੰ ਕਹਿੰਦੇ ਅਹੁਦਾ ਪਿਆਰ। ਮੇਰੇ ਖਿਆਲ 'ਚ ਤੁਹਾਡੇ ਮੁਹੱਲੇ 'ਚ, ਤੁਹਾਡੇ ਇਲਾਕੇ 'ਚ, ਤੁਹਾਡੀ ਨਜ਼ਰਾਂ 'ਚ ਕਈ ਕੇਸ ਇਹੋ ਜਿਹੇ ਤੁਸੀਂ ਖੁਦ ਵੇਖਦੇ ਹੋਵੋਗੇ। ਜੀ ਮੈਨੂੰ ਵੀ ਵੀਰਵਾਰ ਕੀਰਤਨ ਦੀ ਹਾਜ਼ਰੀ ਦਿਆ ਕਰੋ, ਕਿਸੇ ਬੀਬੀ ਨੇ ਆਖਿਆ। ਦਿੱਤੀ ਗਈ, ਦੋ ਵਾਰੀ ਨਾ ਮਿਲੀ, ਆਉਣਾ ਬੰਦ। ਆਖੋ ਸਤਨਾਮ। ਉੱਥੋਂ ਤੱਕ ਪਿਆਰ ਸੀ ਜਦ ਤੱਕ ਵਾਰੀ ਦਿਓਗੇ। ਮੈਂ ਕਰਨਾ ਹੈ, ਸੁਣਨਾ ਨਹੀਂ। ਆਖੋ ਸਤਨਾਮ। ਇਹ ਅਹੁਦਾ ਪਿਆਰ ਹੈ, ਪਿਆਰ ਹੀ ਹੈ, ਪਰ ਅਹੁਦੇ ਤੱਕ ਸੀਮਤ ਹੈ, ਅਹੁਦੇ ਤੱਕ। ਅਹੁਦਾ ਖਤਮ, ਪਿਆਰ ਖਤਮ। ਬੜੀ ਮਤਲਬ ਵੀ ਥੱਲੇ ਦੀ ਸਟੇਜ ਦਾ, ਜਿਹਦੇ ਕੋਲ ਹੋਵੇ ਤੁਹਾਡੇ ਚੋਂ, ਚਲੋ ਉਹ ਵੀ ਚੰਗੀ ਗੱਲ ਏ, ਅਹੁਦਾ ਪਿਆਰ ਹੀ ਏ, ਪਰ ਇਹ ਨਾ ਸਮਝੇ ਵੀ ਬੜੀ ਸਿਰੇ ਦੀ ਗੱਲ ਪਾ ਲਈ ਏ। ਮੇਰੇ ਸਮੇਤ ਸਾਰੇ ਝਾਤੀ ਪਾਇਓ, ਸਾਰੇ। ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਅਹੁਦਾ ਪਿਆਰ ਤੇ ਨਹੀਂ ਮਿਲਿਆ ਹੋਇਆ। ਦੂਜਾ ਪਿਆਰ ਮਹਾਂਪੁਰਸ਼ਾਂ ਨੇ ਜਗਤ ਦੇ ਸਾਹਮਣੇ ਰੱਖਿਆ, ਵਸਤੂ ਪਿਆਰ। ਆਖੋ ਸਤਨਾਮ। ਵਸਤੂ ਪਿਆਰ। ਸਾਰੇ ਪਾਓ ਝਾਤੀ। ਕਈ ਵਾਰੀ ਮੈਂ ਵੀ, ਤੁਸੀਂ ਵੀ ਵਸਤੂ ਪਿਆਰ ਚ ਹੁੰਨੇ ਆ ਗੁਰੂ ਨਾਲ। ਸ਼ਹੀਦਾਂ ਤੇ 40 ਦਿਨ ਸੁਖਮਨੀ ਸਾਹਿਬ ਦਾ ਪਾਠ, ਇੱਕ ਹਾਜ਼ਰੀ ਭਰੀ, ਕੋਈ ਮੰਗ ਸੀ ਵਸਤੂ ਦੀ?
ਉਹ ਮੰਗ ਪੂਰੀ ਹੋ ਗਈ। ਜਦੋਂ ਮੰਗ ਪੂਰੀ ਹੋ ਗਈ ਤੇ 41ਵੇਂ ਦਿਨ ਹੁਣ ਬਾਬਾ ਦੀਪ ਸਿੰਘ ਜੀ ਤੁਸੀਂ ਆਪਣੇ ਘਰ, ਮੈਂ ਆਪਣੇ ਘਰ। ਆਖੋ ਸਤਨਾਮ। ਵਸਤੂ ਪਿਆਰ। ਮੈਂ ਗੁਰੂ ਦੀ ਹਜ਼ੂਰੀ 'ਚ ਬੋਲ ਰਿਹਾ, ਝੂਠ ਨਹੀਂ ਕਹਾਂਗਾ। ਕਈ ਵਾਰੀ ਇੱਥੋਂ ਤੱਕ ਬੀਤਦਾ ਕਿ 40 ਦਿਨ ਦਾ ਕੋਈ ਬੈਨ ਲਾਇਆ ਨਾ ਕਿਸੇ ਵਸਤੂ ਕਰਕੇ, ਉਹ ਵਸਤੂ 25ਵੇਂ ਦਿਨ ਮਿਲ ਗਈ। ਆਖੋ ਸਤਨਾਮ। ਤੇ ਉਹ ਬੀਬੀਆਂ ਵੀਰ ਵਿੱਚੋਂ ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ, ਪੁੱਛਣਾ ਸ਼ੁਰੂ ਹੋ ਜਾਂਦੇ ਨੇ ਭਈ 40 ਕਰਨੇ ਪੂਰੇ? ਆਖੋ ਸਤਨਾਮ। ਵਸਤੂ ਪਿਆਰ। ਭਈ ਹੁਣ ਕੀ ਲੋੜ ਹੈ? 25 ਦਿਨ ਬਾਅਦ ਹੀ ਉਹ ਗੱਲ ਬਣ ਗਈ, ਮਿਲ ਗਈ। ਹੁਣ ਇੱਥੇ ਇੱਕ ਗੱਲ ਸਾਰੀਆਂ ਬੀਬੀਆਂ ਵੀਰ ਦਿਮਾਗ 'ਚ ਰੱਖਿਓ ਵੀ ਇਹ ਨਹੀਂ ਵੀ ਵਸਤੂ ਪਿੱਛੇ ਕੋਈ ਨੇਮ ਵਧਾਉਣਾ ਨਹੀਂ, ਵਧਾਓ, ਪਰ ਦਿਮਾਗ 'ਚ ਇੱਕ ਰੱਖੋ ਕਿ ਮੈਂ ਅਜੇ ਵਸਤੂ ਪਿਆਰ ਤੱਕ ਹਾਂ। ਜਿਹੜਾ ਚੌਥਾ ਬੋਲੇਗਾ ਨਾ ਦਾਸ, ਚੌਥਾ ਪਿਆਰ, ਵੀ ਉੱਥੇ ਨਹੀਂ ਮੈਂ ਪਹੁੰਚੀ, ਇਹ ਜ਼ਰੂਰ ਰੱਖਿਓ, ਮਾੜਾ ਨਹੀਂ। ਦਾਸ ਦੀ ਆਪਣੀ ਖੁਦ ਜ਼ਿੰਦਗੀ ਵਿੱਚ ਇਹੋ ਜਿਹੇ ਕਈ ਸਮੇਂ ਬਣਦੇ ਨੇ। ਇੱਕ ਗੁਰਸਿੱਖ ਕੋਲ ਮੈਂ ਇੱਕ ਦਿਲ ਦੀ ਗੱਲ ਰੱਖੀ ਸੀ ਤੇ ਉਹਨੇ ਮੈਨੂੰ ਆਖਿਆ ਸੀ 40 ਦਿਨ 5 ਪਾਠ ਜਾਪ ਸਾਹਿਬ ਦੇ ਰੋਜ਼ ਕਰੋ। ਧਿਆਨ ਦੇਣਾ, ਦਾਸ ਦੀ ਖੁਦ ਜ਼ਿੰਦਗੀ 'ਚ ਇਹੋ ਜਿਹੀਆਂ ਚੀਜ਼ਾਂ ਕਈ ਵਾਰੀ ਵਾਪਰਦੀਆਂ। ਮੈਂ ਕਹਾਂ 40 ਦਿਨ ਤੋਂ ਬਾਅਦ ਫਿਰ 5 ਪਾਠ ਜਾਪ ਸਾਹਿਬ, ਉਹ ਨੇਮ ਰਿਹਾ ਹੋਵੇ? ਨਹੀਂ। ਵਸਤੂ ਪਿਆਰ। ਇੱਕ ਤੀਜਾ ਪਿਆਰ ਹੈ ਜਿਹਨੂੰ ਮਹਾਂਪੁਰਸ਼ਾਂ ਨੇ ਜਗਤ ਦੇ ਸਾਹਮਣੇ ਇਸ ਰੂਪ 'ਚ ਰੱਖਿਆ, ਪਤਝੜ ਪਿਆਰ। ਧਿਆਨ ਦੇਣਾ, ਇਹਨੂੰ ਇਹ ਵੀ ਨਾਂ ਲੈਂਦੇ ਨੇ ਰੁੱਤੀ ਪਿਆਰ। ਰੁੱਤੀ, ਕੋਈ ਰੁੱਤ ਆਈ ਤੇ ਗਈ। ਆਖੋ ਸਤਨਾਮ। ਇਹ ਵੀ ਪੌੜੀ ਹੈ, ਮੰਜ਼ਿਲ ਨਹੀਂ। ਪਤਝੜ ਪਿਆਰ। ਗਰਮੀਆਂ ਆ ਗਈਆਂ, ਹੁਣ ਮੈਂ ਜਾਇਆ ਕਰਨਾ ਇਸ਼ਨਾਨ ਦੀ ਸੇਵਾ ਤੇ ਸਵੇਰੇ। ਆਖੋ ਸਤਨਾਮ। ਜਦੋਂ ਆ ਗਿਆ ਮਹੀਨਾ ਮਾਘ ਦਾ ਤੇ ਪੋਹ ਦਾ, ਹੁਣ ਠੰਡ ਹੈ ਵੀ, ਹੁਣ ਨਹੀਂ ਜਾਇਆ ਜਾਂਦਾ। ਆਖੋ ਸਤਨਾਮ। ਪਤਝੜ ਪਿਆਰ।
ਗਰਮੀ ਹੈ ਤੇ 5 ਵਜੇ, 4:30 ਵਜੇ ਜਾਗਣਾ। ਹੁਣ ਠੀਕ ਹੈ, ਉੱਠਿਆ ਜਾ। ਬਹੁਤ ਠੰਡ ਏ ਤੇ ਨਹੀਂ ਜਾਗਣਾ, ਪਤਝੜ ਪਿਆਰ। ਆਖੋ ਸਤਨਾਮ। ਰੁੱਤੀ ਪਿਆਰ। ਜਿਵੇਂ ਰੁੱਤ ਆਈ, ਪਿਛਲੇ ਪੱਤੇ ਲੱਥੇ, ਨਵੇਂ ਆਏ, ਉਹ ਜਿਹੜੇ ਨਵੇਂ ਆਏ ਥੋੜੇ ਚਿਰ ਬਾਅਦ ਫਿਰ ਝੜ ਗਏ। ਪਤਝੜ ਪਿਆਰ ਇਹਨੂੰ ਆਖਦੇ ਨੇ। ਜ਼ਰੂਰ ਝਾਤੀ ਪਾਇਓ ਜੀ। ਅਹੁਦੇ ਪਿਆਰ ਚ ਆਂ, ਵਸਤੂ ਪਿਆਰ ਚ ਆਂ ਕਿ ਪਤਝੜ ਪਿਆਰ ਚ ਆਂ? ਹੁਣ ਆ ਜਾਓ ਚੌਥੇ ਤੇ, ਮੈਂ ਜਲਦੀ ਆ ਜਾਂ। ਚੌਥਾ ਪਿਆਰ ਏ ਸੱਚਾ ਪਿਆਰ। ਗੱਜ ਕੇ ਆਖੋ ਸਤਨਾਮ। ਇਹਨੂੰ ਇੱਕ ਹੋਰ ਲਫ਼ਜ਼ ਵੀ ਕਿਹਾ ਜਾਂਦਾ ਹੈ, ਹਕੀਕੀ ਪਿਆਰ। ਮੇਰੀ ਵੀ ਅਰਦਾਸ ਕਰੋ, ਆਪਣੀ ਵੀ ਕਰੋ, ਇਹ ਚੌਥਾ ਪਿਆਰ ਮਿਲੇ ਜਿਹੜਾ ਟੁੱਟਦਾ ਹੀ ਨਹੀਂ। ਆਖੋ ਸਤਨਾਮ। ਇਹ ਆਰੇ ਨਾਲ ਤਨ ਵੀ ਚੀਰਿਆ ਜਾ ਰਿਹਾ ਤੇ ਤਾਂ ਵੀ ਜਪਜੀ ਸਾਹਿਬ ਨਿਕਲ ਰਹੀ ਹੈ। ਇੱਕ ਵਾਰੀ ਆਖੋ ਸਤਨਾਮ। ਇਹ ਖੋਪੜੀ ਵੀ ਸਿਰ ਤੋਂ ਲਹਿੰਦੀ ਪਈ ਹੈ ਤੇ ਤਾਂ ਵੀ ਜਪਜੀ ਸਾਹਿਬ ਨਿਕਲ ਰਹੀ ਹੈ। ਆਖੋ ਸਤਨਾਮ। ਜਦ ਤੱਕ ਪ੍ਰਾਣ ਨੇ ਤਦ ਤੱਕ ਤੂੰ ਹੈ ਹੀ ਹੈ। ਚੌਥਾ ਸੱਚਾ ਪਿਆਰ, ਜਿਹਨੂੰ ਕਲਗੀਧਰ ਪਾਤਸ਼ਾਹ ਨੇ ਇੰਜ ਵੀ ਆਖਿਆ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।